ਸਰਦੀਆਂ ਦੀ ਸੁਗਾਤ ਸਰੋਂ ਦਾ ਸਾਗ, ਯਾਨੀ ਕਿ ਸਰਸੋਂ ਦਾ ਸਾਗ, ਜਿਸ ਨੂੰ ਕਿ ਅਸੀਂ ਬਿਲਕੁਲ ਪੰਜਾਬੀ ਸਟਾਈਲ ਨਾਲ ਬਣਾਵਾਂਗੇ ਔਰ ਸਾਗ ਬਹੁਤ ਹੀ ਟੇਸਟੀ ਬਣ ਕੇ ਰੈਡੀ ਹੁੰਦਾ ਹੈ। ਸਰੋਂ ਦਾ ਜੋ ਸਾਗ ਹੈ, ਅਸੀਂ ਇਸ ਨੂੰ ਬਹੁਤ ਹੀ ਸਪੈਸ਼ਲ ਤੜਕੇ ਦੇ ਨਾਲ ਬਣਾਵਾਂਗੇ ਔਰ ਜੋ ਸਾਡਾ ਸਾਗ ਹੈ, ਇਸ ਨੂੰ ਅਸੀਂ ਮੱਖਣ ਦੇ ਨਾਲ ਸਰਵ ਕਰਾਂਗੇ, ਬਿਲਕੁਲ ਪੰਜਾਬੀ ਸਟਾਈਲ ਦੇ ਨਾਲ।
ਸਤਿ ਸ਼੍ਰੀ ਅਕਾਲ ਜੀ, ਮੈਂ ਹਰਸਿਮਰਨ ਤੇ ਤੁਹਾਡੇ ਸਭ ਦਾ ਸਵਾਗਤ ਹੈ ਮੇਰੇ channel Harsimran Jaura food and life ਦੇ ਵਿੱਚ। ਤੇ ਅਗਰ ਤੁਸੀਂ ਮੇਰੇ ਚੈਨਲ ਤੇ ਨਵੇਂ ਹੋ ਜਾਂ ਤੁਸੀਂ ਮੇਰੇ ਚੈਨਲ ਨੂੰ ਹੁਣ ਤੱਕ ਸਬਸਕ੍ਰਾਈਬ ਨਹੀਂ ਕੀਤਾ, ਤਾਂ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਤਾਂ ਜੋ ਤੁਸੀਂ ਆਉਣ ਵਾਲੀ ਮੇਰੀ ਨੈਕਸਟ ਵੀਡੀਓ ਨੂੰ ਦੇਖ ਸਕੋ।
ਪੰਜਾਬੀ ਸਰੋਂ ਦਾ ਸਾਗ, ਯਾਨੀ ਸਰਸੋਂ ਦਾ ਸਾਗ ਬਣਾਉਣ ਦੇ ਲਈ ਮੈਂ ਦੋ ਕਿਲੋ ਸਰੋਂ ਲਈ ਹੈ, ਯਾਨੀ ਕਿ ਸਰੋਂ ਦਾ ਜੋ ਸਾਗ ਹੈ ਉਹ ਲਿਆ ਹੈ, ਜਿਸ ਦੇ ਕਿ ਅਸੀਂ ਜੋ ਨਰਮ ਨਰਮ ਪੱਤੇ ਨੇ ਉਹ ਅਸੀਂ ਰੱਖ ਲਵਾਂਗੇ ਔਰ ਜੋ ਉਹਦੇ ਨੀਚੇ ਵਾਲੇ ਸਟੈਮਸ ਨੇ, ਗੰਦਲਾਂ ਨੇ, ਉਹਨਾਂ ਨੂੰ ਅਸੀਂ ਛਿੱਲ ਲਵਾਂਗੇ ਥੋੜ੍ਹਾ ਥੋੜ੍ਹਾ। ਇਸ ਨਾਲ ਸਾਗ ਬਹੁਤ ਅੱਛਾ ਬਣਦਾ ਹੈ, ਨਹੀਂ ਤਾਂ ਬਹੁਤ ਹਾਰਡ ਹੁੰਦੀਆਂ ਨੇ ਕਈ ਗੰਦਲਾਂ। ਅਤੇ ਉਸ ਤੋਂ ਬਾਅਦ ਇੱਕ ਬੰਚ, ਯਾਨੀ ਕਿ ਇੱਕ ਗੁੱਛੀ ਮੈਂ ਬਥੂਏ ਦੇ ਲਈ ਹੈ, ਬਾਥੂ ਲਿਆ ਇੱਕ ਗੁੱਛੀ ਦਾ, ਔਰ ਇੱਕ ਬੰਚ, ਯਾਨੀ ਕਿ ਇੱਕ ਗੁੱਛੀ ਅਸੀਂ ਪਾਲਕ ਦੀ ਲਈ ਹੈ, ਜੋ ਕਿ ਤਕਰੀਬਨ ਦੋ ਸੌ ਤੀਹ ਗ੍ਰਾਮ ਹੋਏਗੀ। ਔਰ ਸਾਗ ਨੂੰ ਅਸੀਂ ਗੰਦਲਾਂ ਨੂੰ ਛਿੱਲ ਕੇ ਰੱਖ ਲਿਆ ਹੋਇਆ ਸਾਫ਼ ਕਰਕੇ। ਔਰ ਉਸ ਤੋਂ ਬਾਅਦ ਜੋ ਬਾਥੂ ਹੈ, ਉਹਦੇ ਵੀ ਅਸੀਂ ਪੱਤੇ ਤੋੜ ਲਏ ਨੇ ਅਤੇ ਅਸੀਂ ਇਹਦੇ ਪੱਤੇ ਯੂਜ਼ ਕਰਾਂਗੇ, ਇਹਦੀ ਜੋ ਨੀਚੇ ਵਾਲੇ ਡੰਡਲਸ ਨੇ ਉਹ ਨਹੀਂ ਯੂਜ਼ ਕਰਾਂਗੇ। ਔਰ ਜੋ ਪਾਲਕ ਨੇ, ਉਹਦੇ ਵੀ ਮੈਂ ਜੋ ਪੱਤੇ ਪੱਤੇ ਨੇ ਉਹ ਉਤਾਰ ਲਏ ਨੇ ਅਤੇ ਇਸਦੀਆਂ ਜੋ ਨੀਚੇ ਵਾਲੀਆਂ ਗੰਦਲਾਂ ਨੇ ਉਤਾਰ ਦਿੱਤੀਆਂ ਨੇ, ਪੱਤੇ ਯੂਜ਼ ਕਰਾਂਗੇ। ਉਸ ਤੋਂ ਬਾਅਦ ਸਾਗ ਨੂੰ ਮੈਂ ਦੋ ਤੋਂ ਤਿੰਨ ਵਾਰ ਚੰਗੀ ਤਰ੍ਹਾਂ ਵਾਸ਼ ਕਰ ਲਿਆ ਸਾਫ਼ ਪਾਣੀ ਦੇ ਨਾਲ। ਸਾਰੇ ਸਾਗ ਨੂੰ ਕੱਟਣ ਤੋਂ ਪਹਿਲਾਂ ਸਾਗ ਨੂੰ ਅਸੀਂ ਚੰਗੀ ਤਰ੍ਹਾਂ ਵਾਸ਼ ਕਰ ਲੈਣਾ ਹੈ। ਕੱਟ ਕੇ ਸਾਗ ਨਹੀਂ ਵਾਸ਼ ਕਰਾਂਗੇ, ਸਾਗ ਨੂੰ ਕੱਟਣ ਤੋਂ ਪਹਿਲਾਂ ਹੀ ਅਸੀਂ ਵਾਸ਼ ਕਰਨਾ ਹੈ। ਔਰ ਵਾਸ਼ ਕਰਨ ਤੋਂ ਬਾਅਦ ਚੰਗੀ ਤਰ੍ਹਾਂ ਮੈਂ ਇਸ ਨੂੰ ਬਹੁਤ ਬਾਰੀਕ ਬਰੀਕ ਜੋ ਸਾਡਾ ਸਾਗ ਹੈ, ਉਹਨੂੰ ਚੋਪਿੰਗ ਟਰੇ ਦੇ ਉੱਤੇ ਨਾਈਫ ਦੇ ਨਾਲ ਮੈਂ ਇਹਨੂੰ ਕੱਟ ਲਵਾਂਗੇ ਅਸੀਂ। ਤੁਸੀਂ ਦੇਖ ਸਕਦੇ ਹੋ, ਬਹੁਤ ਹੀ ਬਾਰੀਕ ਬਰੀਕ ਅਸੀਂ ਜੋ ਇਹਦੀਆਂ ਗੰਦਲਾਂ ਨੇ, ਸਾਰੇ ਸਾਗ ਨੂੰ, ਬਾਥੂ ਅਤੇ ਪਾਲਕ ਅਤੇ ਸਰੋਂ ਨੂੰ ਅਸੀਂ ਕੱਟ ਕੇ ਤਿਆਰ ਕਰਕੇ ਰੱਖ ਲਿਆ ਹੈ। ਸਾਡਾ ਜੋ ਸਾਰਾ ਸਾਗ ਹੈ ਉਹ ਕੱਟ ਕੇ ਤਿਆਰ ਹੋ ਗਿਆ ਹੈ। ਅਸੀਂ ਇਸ ਨੂੰ ਬਣਾਉਣ ਦੇ ਲਈ ਸਭ ਤੋਂ ਪਹਿਲਾਂ ਮੈਂ ਥੋੜ੍ਹਾ ਅਦਰਕ ਲਿਆ ਹੈ, ਲਸਣ ਲਿਆ ਹੈ ਅਤੇ ਹਰੀ ਮਿਰਚਾਂ ਲਈਆਂ ਨੇ। ਅਸੀਂ ਇਹਨੂੰ ਕਰਸ਼ਰ ਦੇ ਵਿੱਚ ਜਾਂ ਕਰਸ਼ ਕਰ ਸਕਦੇ ਹੋ ਕੁੱਟ ਕੇ, ਜਾਂ ਚੌਪਰ ਵਿੱਚ ਵੀ ਤੁਸੀਂ ਇਹਨਾਂ ਨੂੰ ਥੋੜ੍ਹਾ ਜਿਹਾ ਚੌਪ ਕਰ ਸਕਦੇ ਹੋ। ਉਸ ਤੋਂ ਬਾਅਦ ਪ੍ਰੈਸ਼ਰ ਕੁੱਕਰ ਦੇ ਵਿੱਚ ਇੱਕ ਗਲਾਸ ਭਰ ਕੇ ਪਾਣੀ ਦਾ ਪਾਇਆ ਹੈ। ਜਦੋਂ ਹੀ ਪਾਣੀ ਨੂੰ ਉਬਾਲ ਆ ਜਾਏਗਾ, ਪੂਰਾ ਗਰਮ ਹੋ ਜਾਏਗਾ, ਫਿਰ ਅਸੀਂ ਇਹਦੇ ਵਿੱਚ ਸਾਗ ਪਾਵਾਂਗੇ। ਅਸੀਂ ਜੋ ਸਾਡਾ ਪਾਣੀ ਗਰਮ ਹੋ ਗਿਆ ਹੈ, ਉਹਦੇ ਵਿੱਚ ਇੱਕ ਚਮਚ ਭਰ ਕੇ ਨਮਕ ਦਾ ਪਾ ਦਿੱਤਾ ਹੈ ਅਤੇ ਉਹਨੂੰ ਚੰਗੀ ਤਰ੍ਹਾਂ ਮਿਕਸ ਕਰ ਲਵਾਂਗੇ। ਅਸੀਂ ਸਾਗ ਨੂੰ ਸਭ ਸਭ ਤੋਂ ਪਹਿਲਾਂ ਪਾਣੀ ਗਰਮ ਵਿੱਚ ਹੀ ਉਬਾਇਲ ਬੋਇਲ ਕਰਨਾ ਹੈਗਾ, ਠੰਡੇ ਪਾਣੀ ਵਿੱਚ ਕਦੇ ਵੀ ਸਾਗ ਨਹੀਂ ਬਣਾਉਣਾ। ਜਦੋਂ ਹੀ ਸਾਡਾ ਪਾਣੀ ਥੋੜ੍ਹਾ ਗਰਮ ਹੋ ਗਿਆ, ਅਸੀਂ ਸਾਗ ਨੂੰ ਹੌਲੀ ਹੌਲੀ ਕਰਕੇ ਇਹਦੇ ਵਿੱਚ ਥੋੜ੍ਹਾ ਥੋੜ੍ਹਾ ਮਿਲਾਉਂਦੇ ਜਾਵਾਂਗੇ ਔਰ ਸਾਗ ਥੋੜ੍ਹਾ ਥੋੜ੍ਹਾ ਜਿਵੇਂ ਨੀਚੇ ਹੁੰਦਾ ਜਾਏਗਾ, ਅਸੀਂ ਸਾਗ ਹੋਰ ਪਾਉਂਦੇ ਜਾਵਾਂਗੇ। ਇੱਕ ਵਾਰੀ 'ਚ ਸਾਰਾ ਸਾਗ ਹੈ ਉਹ ਪੂਰਾ ਇਹਦੇ ਕੁੱਕਰ ਵਿੱਚ ਨਹੀਂ ਆਏਗਾ ਅਤੇ ਅਸੀਂ ਥੋੜ੍ਹਾ ਥੋੜ੍ਹਾ ਇਹਦੇ ਵਿੱਚ ਸਾਗ ਪਾ ਦਿੱਤਾ ਹੈ। ਉਸ ਤੋਂ ਬਾਅਦ ਮੈਂ ਥੋੜ੍ਹਾ ਜਿਹਾ ਇਹਨੂੰ ਢੱਕ ਦੇਵਾਂਗੀ ਤਾਂ ਜੋ ਸਾਗ ਹੈ ਥੋੜ੍ਹਾ ਜਿਹਾ ਨੀਚੇ ਹੋ ਜਾਏ। ਅਤੇ ਤੁਸੀਂ ਦੇਖ ਸਕਦੇ ਹੋ ਜੋ ਸਾਡਾ ਸਾਗ ਹੈ ਹੁਣ ਥੋੜ੍ਹਾ ਜਿਹਾ ਬੋਇਲ ਆਉਣ ਤੋਂ ਬਾਅਦ ਨੀਚੇ ਹੋ ਗਿਆ, ਨੀਵਾਂ ਹੋ ਗਿਆ। ਅਤੇ ਅਸੀਂ ਇਸ ਨੂੰ ਚੰਗੀ ਤਰ੍ਹਾਂ ਮਿਕਸ ਕਰ ਲਵਾਂਗੇ ਕੜਛੀ ਦੇ ਨਾਲ।
ਤੇ ਉਸ ਤੋਂ ਬਾਅਦ ਜੋ ਸਾਡਾ ਬਾਕੀ ਬਚਿਆ ਸਾਗ ਹੈ ਉਹ ਵੀ ਪਾਉਣਾ ਹੈ। ਉਸ ਤੋਂ ਪਹਿਲਾਂ ਜੋ ਅਸੀਂ ਅਦਰਕ, ਲਸਣ ਤੇ ਹਰੀ ਮਿਰਚ ਅਸੀਂ ਕਰਸ਼ ਕਰਕੇ ਰੱਖੀ ਹੋਈ ਸੀ, ਉਹ ਸਾਰੀ ਇਹਦੇ ਵਿੱਚ ਪਾ ਦਿੱਤੀ ਹੈ ਤੇ ਇਹਨੂੰ ਅਸੀਂ ਚੰਗੀ ਤਰ੍ਹਾਂ ਦੇ ਸਾਗ ਦੇ ਨਾਲ ਮਿਕਸ ਕਰ ਲੈਣਾ ਹੈ ਕੜਛੀ ਦੇ ਨਾਲ। ਤੇ ਇਹਨੂੰ ਮਿਕਸ ਕਰਨ ਤੋਂ ਬਾਅਦ ਜੋ ਸਾਡਾ ਬਾਕੀ ਕੱਟਿਆ ਹੋਇਆ ਸਾਗ ਸੀ, ਉਹ ਵੀ ਅਸੀਂ ਇਹਦੇ ਵਿੱਚ ਹੌਲੀ ਹੌਲੀ ਕਰਕੇ ਮਿਲਾਉਂਦੇ ਜਾਵਾਂਗੇ ਔਰ ਸਾਗ ਨੂੰ ਨੀਚੇ ਕਰਦੇ ਜਾਵਾਂਗੇ। ਔਰ ਜੋ ਸਾਡਾ ਸਾਰਾ ਸਾਗ ਹੈ, ਹੁਣ ਆਲਮੋਸਟ ਅਸੀਂ ਕੁੱਕਰ ਵਿੱਚ ਪਾ ਲਿਆ ਤੇ ਅਸੀਂ ਇਸ ਨੂੰ ਸਾਰੇ ਨੂੰ ਪਹਿਲਾਂ ਚੰਗੀ ਤਰ੍ਹਾਂ ਹਿਲਾ ਦੇਵਾਂਗੇ। ਜਦੋਂ ਹੀ ਥੋੜ੍ਹਾ ਜਿਹਾ ਨੀਚੇ ਹੋ ਜਾਏਗਾ, ਫਿਰ ਅਸੀਂ ਢੱਕਣ ਲਗਾ ਕੇ ਪ੍ਰੈਸ਼ਰ ਕੁੱਕਰ ਦਾ ਤੇ ਇਸ ਨੂੰ ਵਿਸਲ ਆਉਣ ਦੇਵਾਂਗੇ। ਇਸ ਨੂੰ ਹੁਣ ਅਸੀਂ ਪ੍ਰੈਸ਼ਰ ਕੁੱਕਰ ਦੇ ਵਿੱਚ ਕੁੱਕ ਕਰਾਂਗੇ। ਹਾਈ ਫਲੇਮ ਦੇ ਉੱਤੇ ਮੈਂ ਇਹਨੂੰ ਕੁੱਕ ਕਰਾਂਗੀ। ਇੱਕ ਤੋਂ ਦੋ ਵਿਸਲ ਆਉਣ 'ਤੇ ਅਸੀਂ ਇਸ ਨੂੰ ਕੁੱਕ ਕਰਾਂਗੇ। ਜਦੋਂ ਹੀ ਕੁੱਕਰ ਨੂੰ ਵਿਸਲ ਆ ਗਈਆਂ ਦੋ, ਉਸ ਤੋਂ ਬਾਅਦ ਉਹ ਜਿਹਦੀ ਫਲੇਮ ਹੈ ਉਹਨੂੰ ਮੈਂ ਘੱਟ ਕਰ ਦਿੱਤਾ ਹੈ ਤੇ ਘੱਟ ਸੇਕ ਦੇ ਉੱਤੇ ਇਹਨੂੰ ਚਾਲੀ ਮਿੰਟ ਲਈ ਅਸੀਂ ਸਿਮ 'ਤੇ ਪੱਕਣ ਲਈ ਰੱਖ ਦਿੱਤਾ ਹੈ। ਔਰ ਜੋ ਸਾਡਾ ਸਾਗ ਹੈ ਉਹ ਚਾਲੀ ਮਿੰਟ ਲਈ ਤਕਰੀਬਨ ਪੱਕ ਗਿਆ ਹੈ। ਔਰ ਚਾਲੀ ਮਿੰਟ ਤੋਂ ਬਾਅਦ ਜੋ ਸਾਡਾ ਸਾਗ ਹੈ, ਅਸੀਂ ਇਸ ਨੂੰ ਚੈੱਕ ਕਰ ਲੈਂਦੇ ਹਾਂ। ਤਕਰੀਬਨ ਸਾਡਾ ਜੋ ਸਾਗ ਹੈ ਬਹੁਤ ਚੰਗੀ ਤਰ੍ਹਾਂ ਬਣ ਗਿਆ ਹੈ। ਉਹਦੀ ਗੰਦਲਾਂ ਵੀ ਚੰਗੀ ਤਰ੍ਹਾਂ ਬੋਇਲ ਹੋ ਗਈਆਂ ਨੇ, ਪੱਤੇ ਵੀ, ਸਾਗ ਬਣ ਕੇ ਰੈਡੀ ਹੋ ਗਿਆ ਹੈ। ਤੇ ਇਹਦੇ ਵਿੱਚ ਇੱਕ ਕੜਛੀ ਭਰ ਕੇ ਹੁਣ ਮੈਂ ਮਕਈ ਦਾ ਜੋ ਆਟਾ ਹੈ ਉਹ ਅਸੀਂ ਇਹਦੇ ਵਿੱਚ ਪਾਵਾਂਗੇ, ਯਾਨੀ ਕਿ ਅੱਲਣ ਅਸੀਂ ਇਹਦੇ ਵਿੱਚ ਪਾਵਾਂਗੇ। ਇਸ ਤਰ੍ਹਾਂ ਨਾਲ ਜੋ ਸਾਗ ਹੈ ਬਹੁਤ ਹੀ ਚੰਗੀ ਤਰ੍ਹਾਂ ਟੇਸਟੀ ਬਣਦਾ ਹੈ ਅੱਲਣ ਪਾਉਣ ਦੇ ਨਾਲ। ਔਰ ਅਸੀਂ ਜੋ ਅੱਲਣ ਪਾਉਣ ਤੋਂ ਬਾਅਦ ਸਾਗ ਨੂੰ ਚੰਗੀ ਤਰ੍ਹਾਂ ਦੇ ਮਿਕਸ ਕਰ ਲੈਣਾ ਹੈ, ਤਾਂ ਜੋ ਜਿਹੜਾ ਮਕਈ ਦਾ ਆਟਾ ਹੈ ਉਹਦੀ ਇਹਦੇ ਵਿੱਚ ਗੁਠਲੀ ਨਾ ਬਣਨ। ਇਸ ਲਈ ਅਸੀਂ ਉਸਨੂੰ ਪਹਿਲਾਂ ਕੜਛੀ ਦੇ ਚੰਗੀ ਤਰ੍ਹਾਂ ਮਿਕਸ ਕਰ ਲਿਆ। ਉਸ ਤੋਂ ਬਾਅਦ ਮੈਂ ਬਲੈਂਡਰ ਦੇ ਨਾਲ ਜੋ ਸਾਡਾ ਸਾਗ ਹੈ ਉਹਨੂੰ ਬਹੁਤ ਚੰਗੀ ਤਰ੍ਹਾਂ ਸਮੂਥ ਅਸੀਂ ਉਹਦੀ ਇੱਕ ਪੇਸਟ ਦੀ ਕੰਸਿਸਟੈਂਸੀ ਤਰ੍ਹਾਂ ਉਹਨੂੰ ਅਸੀਂ ਘੋਟ ਲੈਣਾ ਹੈ। ਤੁਸੀਂ ਚਾਹੋ ਤਾਂ ਹੱਥ ਦੇ ਨਾਲ ਵੀ, ਘੋਟਣੇ ਦੇ ਨਾਲ ਵੀ ਤੁਸੀਂ ਇਹਨੂੰ ਘੋਟ ਸਕਦੇ ਹੋ, ਤੇ ਮੈਂ ਇਹਨੂੰ ਬਲੈਂਡਰ ਦੇ ਨਾਲ ਇਸੇ ਤਰ੍ਹਾਂ ਘੋਟ ਲਿਆ ਸਾਰੇ ਸਾਗ ਨੂੰ। ਸਾਡਾ ਜੋ ਸਾਗ ਹੈ ਤੁਸੀਂ ਦੇਖ ਸਕਦੇ ਹੋ ਬਹੁਤ ਚੰਗੀ ਤਰ੍ਹਾਂ ਘੁੱਟ ਗਿਆ ਹੈ ਤੇ ਬਹੁਤ ਅੱਛੀ ਪੇਸਟ ਦੀ ਕੰਸਿਸਟੈਂਸੀ ਦੇ ਵਿੱਚ ਸਾਗ ਸਾਡਾ ਤਿਆਰ ਹੋ ਗਿਆ ਹੈ, ਬਲੈਂਡ ਹੋ ਗਿਆ, ਬਹੁਤ ਚੰਗੀ ਤਰ੍ਹਾਂ ਪਰਫੈਕਟਲੀ ਘੋਟ ਲਿਆ ਸਾਗ ਨੂੰ। ਤੇ ਉਸ ਤੋਂ ਬਾਅਦ ਅਸੀਂ ਇਸ ਨੂੰ ਗੈਸ ਦੀ ਫਲੇਮ ਦੇ ਉੱਤੇ ਦੁਬਾਰਾ ਰੱਖਾਂਗੇ ਤੇ ਇਸ ਨੂੰ ਅਸੀਂ ਪਕਾਵਾਂਗੇ ਥੋੜ੍ਹੀ ਦੇਰ ਲਈ, ਤਾਂ ਜੋ ਅਸੀਂ ਇਹਦੇ ਵਿੱਚ ਜੋ ਮਕਈ ਦਾ ਆਟਾ ਪਾਇਆ ਹੈ ਉਹ ਵੀ ਚੰਗੀ ਤਰ੍ਹਾਂ ਦੇ ਨਾਲ ਕੁੱਕ ਹੋ ਜਾਏ, ਕੱਚਾ ਨਾ ਰਹੇ। ਤੇ ਸਾਗ ਨੂੰ ਅਸੀਂ ਥੋੜ੍ਹੀ ਦੇਰ ਢੱਕ ਕੇ ਉਹਦੇ ਉੱਤੇ ਬੋਇਲ ਹੋਣ ਲਈ ਰੱਖ ਦਿੱਤਾ ਹੈ, ਤਾਂ ਜੋ ਮਕਈ ਦਾ ਆਟਾ ਅੱਲਣ ਜੋ ਸਾਡਾ ਪਾਇਆ ਹੈ ਉਹ ਵੀ ਪੱਕ ਜਾਏ। ਔਰ ਜੋ ਸਾਡਾ ਸਾਗ ਹੈ ਉਹ ਕੁੱਕ ਹੋ ਰਿਹਾ ਹੈ ਤੇ ਬਹੁਤ ਚੰਗੀ ਤਰ੍ਹਾਂ ਬੋਇਲ ਹੋ ਗਿਆ ਹੈ ਤੇ ਮਕਈ ਦਾ ਆਟਾ ਉਹ ਵੀ ਕੁੱਕ ਹੋ ਗਿਆ, ਅੱਲਣ ਪਾਇਆ ਹੋਇਆ ਇਹਦੇ ਵਿੱਚ। ਤੇ ਸਾਡੇ ਸਾਗ ਨੂੰ ਅਸੀਂ ਇੱਕ ਪਾਸੇ ਰਿੱਝਣ ਲਈ ਰੱਖ ਦਿੱਤਾ ਹੈ। ਦੂਸਰੀ ਸਾਈਡ ਦੇ ਉੱਤੇ ਮੈਂ ਤੜਕਾ ਤਿਆਰ ਕਰ ਲੈਂਦੀ ਹਾਂ। ਮੈਂ ਇੱਕ ਕੜਾਹੀ ਵਿੱਚ ਥੋੜ੍ਹਾ ਜਿਹਾ ਘੀ ਪਾਇਆ, ਤੁਸੀਂ ਚਾਹੋ ਤਾਂ ਤੇਲ ਜਾਂ ਮਸਟਰਡ ਆਇਲ ਕਿਸੇ ਦੇ ਵਿੱਚ ਵੀ ਬਣਾਉਂਦੇ ਹੋ, ਬਣਾ ਸਕਦੇ ਹੋ। ਮੈਂ ਇਹਦੇ ਵਿੱਚ ਦੇਸੀ ਘਿਓ ਯੂਜ਼ ਕਰ ਰਹੀ ਹਾਂ। ਦੇਸੀ ਘਿਓ ਜਦੋਂ ਹੀ ਥੋੜ੍ਹਾ ਗਰਮ ਹੋ ਜਾਏਗਾ, ਮੈਂ ਇਹਦੇ ਵਿੱਚ ਦੋ ਲਾਲ ਸਾਬੁਤ ਵਾਲੀਆਂ ਮਿਰਚਾਂ ਪਾ ਦਿੱਤੀਆਂ। ਜਦੋਂ ਮਿਰਚਾਂ ਥੋੜ੍ਹੀਆਂ ਜਿਹੀਆਂ ਕਰੈਕਲ ਹੋ ਜਾਣਗੀਆਂ, ਇਹਦੇ ਵਿੱਚ ਅਸੀਂ ਛੋਟਾ ਛੋਟਾ ਕੱਟਿਆ ਹੋਇਆ ਅਦਰਕ ਦੇ ਪੀਸਿਸ ਨੇ, ਉਹ ਮੈਂ ਇਹਦੇ ਵਿੱਚ ਪਾ ਦੇਵਾਂਗੀ। ਅਦਰਕ ਸਾਗ ਵਿੱਚ ਇਸ ਤਰ੍ਹਾਂ ਕੱਟਿਆ ਹੋਇਆ ਬਹੁਤ ਹੀ ਸਵਾਦ ਲੱਗ ਦਿੱਤਾ। ਅਤੇ ਉਸ ਤੋਂ ਬਾਅਦ ਜੋ ਸਾਡਾ ਅਦਰਕ ਹੈ, ਉਹਨੂੰ ਥੋੜ੍ਹਾ ਜਿਹਾ ਅਸੀਂ ਫਰਾਈ ਕਰਾਂਗੇ ਤਾਂ ਜੋ ਘੀ ਦੇ ਵਿੱਚ ਉਹਦਾ ਜੋ ਫਲੇਵਰ ਹੈ ਅਦਰਕ ਦਾ ਆ ਜਾਏ ਅਤੇ ਥੋੜ੍ਹਾ ਜਿਹਾ ਅਦਰਕ ਫਰਾਈ ਹੋ ਜਾਏ। ਸਾਡਾ ਜੋ ਅਦਰਕ ਹੈ, ਤੁਸੀਂ ਦੇਖ ਸਕਦੇ ਹੋ, ਫਰਾਈ ਹੋ ਗਿਆ। ਉਸ ਤੋਂ ਬਾਅਦ ਮੈਂ ਚਾਰ ਪੰਜ ਪਿਆਜ਼ ਲਏ, ਉਹਨਾਂ ਨੂੰ ਵੀ ਬਾਰੀਕ ਬਰੀਕ ਛੋਟਾ ਕੱਟ ਲਿਆ ਅਤੇ ਅਸੀਂ ਉਹਨਾਂ ਨੂੰ ਵੀ ਘੀ ਦੇ ਵਿੱਚ ਇਸੇ ਤਰ੍ਹਾਂ ਹੀ ਭੁੰਨਾਂਗੇ। ਅਤੇ ਪਿਆਜ਼ਾਂ ਨੂੰ ਅਸੀਂ ਥੋੜ੍ਹਾ ਜਿਹਾ ਇਸੇ ਤਰ੍ਹਾਂ ਹੀ ਚਲਾਉਂਦੇ ਰਵਾਂਗੇ। ਅਸੀਂ ਉਹਨਾਂ ਨੂੰ ਜਦੋਂ ਤੱਕ ਬਰਾਊਨ ਕਲਰ 'ਚ ਨਹੀਂ ਹੋ ਜਾਂਦੇ, ਅਸੀਂ ਇਸ ਨੂੰ ਚਲਾਉਂਦੇ ਰਵਾਂਗੇ ਅਤੇ ਅਸੀਂ ਇਹਨਾਂ ਨੂੰ ਭੁੰਨਾਂਗੇ। ਅਤੇ ਜੋ ਸਾਡੇ ਪਿਆਜ਼ ਨੇ, ਉਹ ਥੋੜ੍ਹੇ ਜਿਹੇ ਗੋਲਡਨ ਕਲਰ 'ਚ ਬਰਾਊਨ ਹੋ ਗਏ ਨੇ, ਪਰ ਅਸੀਂ ਉਹਨਾਂ ਨੂੰ ਥੋੜ੍ਹੇ ਜਿਹੇ ਬਰਾਊਨ ਕਲਰ 'ਚ ਫਰਾਈ ਕਰਨਾ ਹੈ, ਪੂਰੇ ਫਰਾਈ ਕਰਨਾ ਹੈ। ਅਤੇ ਜੋ ਸਾਡੇ ਪਿਆਜ਼ ਨੇ ਹੁਣ ਬਰਾਊਨ ਕਲਰ 'ਚ ਫਰਾਈ ਹੋ ਗਏ ਨੇ, ਕੁੱਕ ਹੋ ਗਏ ਨੇ ਪਰਫੈਕਟਲੀ। ਹੁਣ ਜੋ ਅਸੀਂ ਸਾਗ ਘੋਟ ਕੇ ਰੱਖਿਆ ਸੀ ਤਿਆਰ ਕਰਕੇ, ਉਹ ਅਸੀਂ ਇਹਦੇ ਵਿੱਚ ਪਾ ਦੇਵਾਂਗੇ। ਇਸੇ ਤਰ੍ਹਾਂ ਸਾਗ ਨੂੰ ਪਹਿਲੇ ਤੁਸੀਂ ਬਣਾ ਕੇ ਰੱਖ ਲਓ ਔਰ ਤੜਕਾ ਉਸਦੇ ਅਕੋਰਡਿੰਗ ਬਾਅਦ ਵਿੱਚ ਤੁਸੀਂ ਲਗਾ ਸਕਦੇ ਹੋ। ਤੇ ਤਿਆਰ ਤੜਕੇ ਵਿੱਚ ਜੋ ਸਾਡਾ ਸਾਗ ਹੈ, ਉਹ ਅਸੀਂ ਸਾਰਾ ਪਾ ਲਵਾਂਗੇ ਅਤੇ ਉਹਨੂੰ ਥੋੜ੍ਹਾ ਜਿਹਾ ਮਿਕਸ ਕਰ ਲਵਾਂਗੇ ਤਾਂ ਜੋ ਤੜਕਾ ਸਾਗ ਵਿੱਚ ਚੰਗੀ ਤਰ੍ਹਾਂ ਮਿਕਸ ਹੋ ਜਾਏ। ਔਰ ਤੁਸੀਂ ਦੇਖ ਸਕਦੇ ਹੋ ਕਿ ਉੱਪਰ ਆ ਗਿਆ ਚੰਗੀ ਤਰ੍ਹਾਂ ਔਰ ਜੋ ਸਾਡਾ ਸਾਗ ਹੈ, ਉਹ ਬਣ ਕੇ ਰੈਡੀ ਹੋ ਗਿਆ। ਇਹਦੇ ਵਿੱਚ ਮੈਂ ਥੋੜ੍ਹਾ ਜਿਹਾ ਨਮਕ ਹੋਰ ਮਿਲਾ ਲਵਾਂਗੀ। ਪਹਿਲੇ ਮੈਂ ਥੋੜ੍ਹਾ ਬੋਇਲ ਕਰਨ ਟਾਈਮ ਵੀ ਥੋੜ੍ਹਾ ਨਮਕ ਪਾਇਆ ਸੀ ਔਰ ਥੋੜ੍ਹਾ ਜਿਹਾ ਹੋਰ ਪਾ ਰਹੀ ਹਾਂ। ਤੁਸੀਂ ਆਪਣੇ ਟੇਸਟ ਦੇ ਅਕੋਰਡਿੰਗ ਘੱਟ ਜਾਂ ਵੱਧ ਵੀ ਪਾ ਸਕਦੇ ਹੋ। ਸਾਡਾ ਸਰਸੋਂ ਦਾ ਸਾਗ ਬਣ ਕੇ ਤਿਆਰ ਹੈ। ਅਸੀਂ ਇਸ ਨੂੰ ਸਰਵ ਕਰਾਂਗੇ। ਔਰ ਜੋ ਸਾਡਾ ਸਾਗ ਹੈ, ਇਸ ਨੂੰ ਤੁਸੀਂ ਘੀ ਜਾਂ ਮੱਖਣ ਕਿਸੇ ਨਾਲ ਵੀ ਸਰਵ ਕਰ ਸਕਦੇ ਹੋ। ਅਤੇ ਮੈਂ ਇਸ ਨੂੰ ਉੱਪਰ ਮੱਖਣ ਦੇ ਨਾਲ, ਮਕਈ ਦੀ ਰੋਟੀ ਦੇ ਨਾਲ ਅਸੀਂ ਜੋ ਸਾਡਾ ਸਰਸੋਂ ਸਾਗ ਨੂੰ ਸਰਵ ਕਰਾਂਗੇ।